ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ ਵਧੀਆ। ਨਾਮ ਡਾਕਟਰ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਇਧਰਲੇ ਪਾਸੇ ਆਪਣਾ ਸੰਧੂ ਕਲਾਂ, ਇਧਰ ਸੰਧੂ ਕਲਾਂ, ਇਧਰ ਸੰਨਾ ਗੁਲਾਬ ਸਿੰਘ ਤੇ ਭਦੌੜਾ ਜੀ।
ਮੋਬਾਈਲ ਨੰਬਰ ਬੋਲ।
6280612633 ਡਾਕਟਰ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਵੀ ਆ, 15 ਕੁ ਦਿਨਾਂ ਦੀ ਸੂਈ ਵੀ ਆ।
ਠੀਕ ਆ।
ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ, ਠੰਡੀ ਸੀਲ ਆ।
ਠੀਕ ਆ।
ਹਾਂ।
ਬੱਚਾ ਕੀ ਆ ਮਗਰ?
ਮਗਰ ਡਾਕਟਰ ਬੱਸਾ ਗਾ।
ਬੱਚਾ ਬਾਈ।
ਆ ਦਿਖਾ ਇੱਧਰ।
ਕਿੰਨਾ ਦੁੱਧ ਰੈਡੀ ਆ ਹੁਣ?
ਡਾਕਟਰ ਆਪਾਂ ਦੁੱਧ ਤਾਂ 14 ਗਾ, 13 ਮਿਣ ਕੇ ਦੇ ਦਿਆਂਗੇ।
ਠੀਕ ਆ।
ਕੋਈ ਵੀ ਵੀਰ ਆਪਦੀ ਇੱਕ ਡੰਗ ਦੋ ਡੰਗ ਚਵਾ ਕੇ ਲੈ ਜੇ, ਠੰਡੀ ਸੀਲ ਆ, ਪੈਰ ਵੀ ਨਹੀਂ ਪੱਟਦੀ, ਨਿਆਣਾ ਪਾ ਕੇ ਬਹਿ ਜਾਓ ਹਨਾ, ਕੋਈ ਇਹੋ ਜੀ ਗੱਲ ਨਹੀਂ। ਜੇ ਪੈਰ ਵੀ ਪੱਟ ਗਈ ਆਪਣੀ ਗਾਰੰਟੀ ਹੈ। ਜਮਾ ਬਿਲਕੁਲ ਠੰਡੀ ਸੀਲ ਬਹਿੜਾ ਜਮਾ।
ਕੱਦ ਫੁੱਲ ਆ, ਰਾਜੀ ਫੁੱਲ ਆ ਬਈ, ਬਰੀਡ ਫੁੱਲ ਚੰਗੀ ਆ, ਫੈਂਟ ਫੁੱਲ, ਮੱਝ ਨਾਲ ਦਾ ਦੁੱਧ ਹੋ।
ਹਾਂ।
ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ ਲੱਗਿਆ ਬਾਈ।
5.5 ਤੋਂ ਪਲੱਸ ਫੈਟ ਆਉਂਦੀ ਹੈ ਡਾਕਟਰ। ਹਾਂ,
ਤੇ ਫੈਂਟ ਬਾਈ ਕਹਿੰਦਾ ਫੁੱਲ ਆਉਂਦੀ ਆ, 5.5 ਤੋਂ ਪਲੱਸ ਇਹਦੀ ਫੈਂਟ ਆਉਂਦੀ ਆ ਬਈ।
5.5 ਤੋਂ ਪਲੱਸ ਫੈਟ ਆਉਂਦੀ ਹੈ ਡਾਕਟਰ। ਹਾਂ,
ਤੋਰਾ ਦੇਖੋ ਕਮਾਲ ਦਾ, ਚੰਗੀ ਆ ਬੈੜ, ਸੁਨੱਖੀ ਆ। ਆਰਡਰ ਦੇਖੋ, ਆਰਡਰ ਬਹੁਤ ਸੋਹਣਾ ਕਰਮ ਵਾਲੇ ਦਾ।
ਮਈਆਂ ਨਾਲ ਦਾ ਦੁੱਧ ਆ ਡਾਕਟਰ, ਚਿੱਟਾ ਦੁੱਧ ਆ ਮਈਆਂ ਨਾਲ ਦਾ। ਕੱਦ ਕਾਠ ਤੇ ਵਜਨ ਤੁਸੀਂ ਆਪ ਹੀ ਦੇਖ ਲਓ ਹਨਾ।
ਲੇਵਾ ਬਹੁਤ ਕਮਾਲ ਆ।
ਬਹੁਤ ਸੋਹਣਾ ਲੇਵਾ ਡਾਕਟਰ, ਦੇਖੋ ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ।
ਸਹੀ ਗੱਲ ਆ ਬਾਈ। ਚਵਾਈ ਕਿਵੇਂ ਆ ਭਰਾ?
ਇੱਕ ਨੰਬਰ, ਕੋਈ ਵੀਰ ਹੱਥ ਵੀ ਨਾ ਲਾਵੇ ਬਸੱਕ ਦੀ, ਕੱਲੀ ਕੱਲੀ ਧਾਰ
ਠੀਕ ਆ, ਇੱਕ ਨੰਬਰ ਚਵਾਈ ਆ, ਕੱਲੀ ਕੱਲੀ ਬਾਈ ਕਹਿੰਦਾ ਧਾਰ ਆ। ਬਰੀਡ ਇੰਨੀ ਚੰਗੀ ਆ ਵੀ ਮੱਝ ਮੰਨ ਕੇ ਚੱਲੋ 1.5 ਲੱਖ ਦੀ ਮੱਝ ਦੇ ਬਰਾਬਰ ਦੁੱਧ ਆ ਕਿ ਨਹੀਂ?
ਠੰਡ। ਮੱਝ ਮੰਨ ਕੇ ਲੈ ਲੈ ਡਾਕਟਰ ਕੋਈ, ਮੱਝ ਮੰਨ ਕੇ ਜਿਹਨੇ ਲੱਖ ਰੁਪਈਆ ਮੈਂ ਤੇ ਲਾਉਣਾ। ਇਹ ਸਾਹੀਵਾਲ ਤੇ ਦੂਜਾ ਜਰਸੀ ਦਾ ਕ੍ਰਾਸ, ਠੰਡੀ ਸੀਲ ਆ।
ਹੂੰ
ਦੂਜੀ ਗੱਲ ਠੰਡੀ ਸੀਲ ਆ, ਕੱਲਾ ਕੱਲਾ ਥਣ ਆ ਡਾਕਟਰ, ਦਿਖਾ ਦਿਓ ਲੇਵਾ ਲੂਵਾ ਬਾਹਲਾ, ਕੱਲਾ ਕੱਲਾ ਥਣ ਆ ਡਾਕਟਰ।
ਹੂੰ ਹਾਂ, ਲੇਵਾ ਕਮਾਲ ਦਾ, ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ, ਕਿਆ ਬਾਤ ਆ।
ਹਾਂ, ਉਧਰਲੇ ਪਾਸੋਂ ਵੀ ਦਿਖਾ ਦਿਓ।
ਲੈ ਢਿੱਲਾਂ ਢੁੱਲਾਂ ਦੇਖੋ, ਸ਼ਾਮ ਨੂੰ ਆਰਡਰ ਕਮਾਲ ਦਾ ਤਿਆਰ ਕਰ ਲਓ ਕਰਮ ਵਾਲੀ।
ਹਾਂ,
ਲੈ ਦੇਖੋ ਬਈ।
ਬਾਹਲਾ ਵਧੀਆ ਮੋਟਾ ਮੋਟਾ ਗੁਲਾਬੀ ਥਣ ਲੱਗਿਆ ਡਾਕਟਰ। ਦੂਜੀ ਗੱਲ ਆ, ਕੋਈ ਵੀਰ ਆਪਦੇ ਦੋ ਟਾਈਮ ਤਿੰਨ ਟਾਈਮ ਚੁਆ ਕੇ ਦੇਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਵੀ ਦੁੱਧ ਘੱਟ ਹੋਊਗਾ।
ਠੀਕ ਆ।
13 ਲੀਟਰ ਆਪਦਾ ਕੰਡਾ ਘਰੋਂ ਲੈ ਕੇ ਆਵੇ, 13 ਲੀਟਰ ਮਾਰ ਕੇ ਲੈ ਕੇ ਜਾਵੇ।
ਮੁੱਲ ਕੀ ਆ ਜਾਇਜ਼?
ਮੁੱਲ ਡਾਕਟਰ ਬਾਹਲਾ ਕਰਨਾ ਨਹੀਂ, ਆਪਾਂ 47,000 ਚੋਂ ਮਾਨਤਾਨ ਕਰ ਦਿਆਂਗੇ।
ਚੱਕ ਬਾਈ, 47,000 ਰੁਪਇਆ ਮੁੱਲ, ਜਮਾ ਜਾਇਜ਼ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ ਹਾਂ, ਐਵੇਂ ਬਾਹਲਾ ਮੁੱਲ ਜਿਹਾ ਕਰਨ ਦਾ ਕੀ ਫਾਇਦਾ।
ਅੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ, ਇਹ ਕੱਲ ਸੂਈ ਆ।
ਕਦੋਂ ਸੂਈ ਆ ਭਰਾ? ਕੱਲ ਸੂਈ।
ਹਾਂ, 2:30 ਵਜੇ, ਮਗਰ ਬੱਸਾ।
ਬੱਚਾ ਕੀ ਆ? ਬੱਚਾ ਬਾਈ।
ਹਾਂ, ਬਹੁਤ ਡਾਕਟਰ ਐਵੇਂ ਆਪਾਂ ਕਹਿ ਦਈਏ 3 ਕੁ ਲੀਟਰ ਸ਼ਾਮ ਨੂੰ ਚੋਇਆ ਸੀਗਾ, ਉਹ ਤੜਕੇ ਜੋ ਇਹ ਜਮਾ ਖਾਲੀ ਨਹੀਂ ਕਰੀ, ਐਵੇਂ ਮਾੜੀ ਜਿਹੀ ਲਿੱਸੀ ਫਿੱਕੀ ਜੀ ਤਾਂ ਜ਼ਰੂਰ ਹੈਗੀ ਆ ਹਨਾ।
ਕਿੰਨਾ ਬੋਲ ਰੈਡੀ ਆ? ਹੂੰ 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 ਹੂੰ
ਇਹ ਪਸ਼ੂ ਮਿਲਕ ਮੁਲਕ ਜਾਂ ਮੰਨਿਆ ਜਾਂਦਾ।
ਸਹੀ ਗੱਲ ਆ।
ਜਮਾ ਖਾਲੀ ਨਹੀਂ ਕਰੇਗੀ। ਉਹ ਮੰਨ ਕੇ ਚੱਲ 8 ਲੀਟਰ ਬੋਲੀ ਇਸ ਟਾਈਮ ਬਿਨ ਖਾਲੀ ਕਰਨ ਤੋਂ ਹੈਗੀ ਆ।
ਹੈਗੀ ਆ।
ਹਾਂ।
ਠੀਕ ਹੈ।
ਠੰਡੀ ਸੀਲ ਆ, ਕੋਈ ਵੀ ਵੀਰ ਦੋਨਾਂ ਪਾਸੇ ਬਹਿ ਕੇ ਚੋ ਲੇ ਸਕਦੀ। ਜਰਸੀ ਬਲੈਕ ਰੰਗ ਦੀ ਕਾਲੀ ਜਰਸੀ ਆ ਡਾਕਟਰ।
ਸਵਾਈ ਆ। ਜੇਰ ਓਕੇ ਆ ਭਰਾ?
ਜੇਰ ਆਪਣੇ ਕੋਲ ਮੋਬਾਈਲ 'ਚ ਵੀਡੀਓ ਬਣੀ ਹੋਈ ਆ ਡਾਕਟਰ, ਹਨਾ? ਕੱਦ ਕਾਠ ਦੇਖ ਲਓ, ਪੂਰੀ ਵੱਡੀ ਆ ਗਈ। ਦੁੱਧ ਬਾਹਲਾ ਨਹੀਂ ਮੈਂ ਕਹਿੰਦਾ, 15-16 ਕਿਲੋ ਦੁੱਧ ਆਰਾਮ ਨਾਲ ਦੇ ਦੇਣਾ। ਫੇਸ ਫੂਸ ਦਿਖਾ ਦਿਓ ਬੱਚੀ ਦਾ।
ਫੇਸ ਬੜਾ ਚੰਗਾ।
ਬਹੁਤ ਚੰਗਾ ਡਾਕਟਰ, ਬਹੁਤ ਚੰਗਾ।
ਫੁੱਲ ਬਰੀਡ ਆ, ਕਿਉਂ ਗਰਮੀ ਨਹੀਂ ਮੰਨਦੀ, ਫੈਂਟ ਚੰਗੀ ਆਊਗੀ ਇਹਦੀ ਕਰਮ ਵਾਲੀ ਦੀ। ਥਣ ਲੇਵਾ ਚੰਗਾ, ਬਹੁਤ ਸੋਹਣਾ ਅਡਰ।
ਠੰਡੀ ਸੀਲ ਆ ਡਾਕਟਰ, ਜਿਵੇਂ ਮਰਜ਼ੀ ਕੋਈ ਬਹਿ ਕੇ ਚੋਈ ਜਾਵੇ।
ਜਿਵੇਂ ਮਰਜ਼ੀ ਬਾਈ ਕਹਿੰਦਾ ਬੈਠਾ ਰਹੇ, ਚਵਾਈ ਕਰੀ।
ਹਾਂ, ਐ ਨਹੀਂ ਵੀ ਹਿੱਲ ਚੱਲ ਵਾਲਾ ਕੰਮ ਤਾਂ ਹੈ ਨਹੀਂ।
ਲੇਵਾ ਦੇਖੋ।
ਲੇਵਾ ਬਹੁਤ ਕੱਲਾ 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 ਥਣ ਆ ਡਾਕਟਰ। ਐਂ ਦਿਖਾ ਦਿਓ।
ਲੈ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗੇ।
ਬੜਾ ਸੋਹਣਾ ਸਾਫ ਲੇਵਾਗਾ।
ਕੀ ਬਾਤ ਆ। ਮੁੱਲ ਕੀ ਹੈ ਜਾਇਜ਼?
ਹੋਰ ਡਾਕਟਰ 52,000 ਚ ਮਾਣ ਤਾਣ ਕਰ ਦਿਆਂਗੇ, 50 ਦੀ ਦੇ ਦਿਆਂਗੇ ਡਾਕਟਰ ਯਾਰ।
ਚੱਕ ਬਾਈ, 50,000 ਦੀ ਬਾਈ।
ਹਾਂ, ਬਾਹਲੇ ਐਵੇਂ ਮੁੱਲ ਜੇ ਕਰ। ਜੇਰ ਜੱਪੇ ਦੀ ਆਪਣੇ ਕੋਲ ਪ੍ਰੋਪਰ ਵੀਡੀਓ, ਆਪਣੇ ਘਰੇ ਸੂਈ ਆ। ਹਨਾ?
ਠੀਕ ਆ, ਥਣ ਦੇਖੋ ਬੜਾ ਮੁੱਠੀ ਵਾਲਾ ਥਣ।
ਕੱਲਾ ਕੱਲਾ ਥਣ। ਫੇਸ ਦਿਖਾ ਦਿਓ ਡਾਕਟਰ, ਬਹੁਤ ਸੋਹਣਾ ਜਰਸੀ।
ਹਾਂ, ਫੇਸ ਬਹੁਤ ਚੰਗਾ। ਉਹ ਚੰਗੀ ਆ ਯਾਰ ਵਹਿੜ ਹਨਾ, ਦੁੱਧ ਚੰਗਾ ਪਾ ਦੂ।
ਉਹ 15-16 ਕਿਲੋ ਡਾਕਟਰ ਦੁੱਧ ਪੂਰਾ ਆਰਾਮ ਨਾਲ ਸੰਘਣਾ ਦੁੱਧ ਆ, ਐ ਨਹੀਂ ਕੋਈ ਗੱਲ ਹੈਗੀ।
ਠੀਕ ਆ।
ਜਿਵੇਂ ਮਰਜ਼ੀ ਚੋਈ ਜਾਵੇ ਕੋਈ।
ਠੀਕ।
ਦੋਨਾਂ ਵਹਿੜਾਂ ਹੀ ਆਪਣੀਆਂ।
ਠੀਕ ਆ।
ਹਾਂ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।